ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਸੜਕਾਂ ਤੇ ਆਏ ਦਿਨ ਹਾਦਸੇ ਹੋ ਜਾਂਦੇ, ਜਿਹਦੇ ਕਰਕੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੁੰਦਾ, ਕਈ ਵੇਲੇ ਜਾਨੀ ਮਾਨੀ ਨੁਕਸਾਨ ਵੀ ਹੋ ਜਾਂਦਾ। ਅਸੀਂ ਇਸ ਸਮੇਂ ਰਾਹੋਂ ਤੋਂ ਜਿਹੜੀ ਸੜਕ ਔੜ ਵੱਲ ਨੂੰ ਜਾਂਦੀ ਆ ਉੱਥੇ ਮੌਜੂਦ ਆ। ਅੱਗੇ ਤਿੰਨ ਚਾਰ ਕਿਲੋਮੀਟਰ ਅੱਗੇ ਰਾਹੋਂ ਆ ਜਾਂਦਾ ਔਰ ਇਧਰਲੇ ਪਾਸੇ ਔੜ ਹੈ, ਤਾਂ ਵਿਚਕਾਰ ਇੱਥੇ ਵੱਡਾ ਹਾਦਸਾ ਹੋਇਆ ਸਵੇਰੇ, ਜੋ ਇਸ ਟਰੱਕ ਦੇ ਚਾਲਕ, ਟਰੱਕ ਦੇ ਡਰਾਈਵਰ ਪ੍ਰਭੂ ਰਾਮ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਪੰਜ ਵਜੇ ਉਹ ਰਾਹੋਂ ਵਾਲੀ ਸਾਈਡ ਤੋਂ ਜਲੰਧਰ ਵੱਲ ਜਾ ਰਹੇ ਸੀਗੇ, ਹਿਸਾਰ ਤੋਂ ਲੈ ਕੇ ਆਏ ਸੀਗੇ, ਗੱਡੀ ਪੂਰੀ ਲੋਡ ਹੈ। ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੀ ਆ ਟਰਾਲੀ ਤੁਹਾਨੂੰ ਨਜ਼ਰ ਆ ਰਹੀ ਹੈ ਮੂਹਰੇ, ਹਾਲਾਂਕਿ ਇਹ ਤੂੜੀ ਵਾਲੀ ਟਰਾਲੀ ਹੈ, ਪਰ ਇੱਥੋਂ ਦੇਖਣ ਨੂੰ ਐ ਲੱਗਦਾ ਕਿ ਜਿਵੇਂ ਤਿੰਨ ਮਰਲੇ ਦਾ ਘਰ ਛੱਤਿਆ ਹੋਵੇ, ਬਿਲਕੁਲ ਕੁਝ ਅੱਗੇ ਨਜ਼ਰ ਨਹੀਂ ਆਉਂਦਾ ਸੀ।
ਭੋਂਗ ਵਾਲੀ ਟਰਾਲੀ।
ਪਹਿਲਾਂ ਵੀ ਇਹਦੇ ਉੱਤੇ ਵੀਡੀਓ ਬਣਾਈ ਸੀਗੀ। ਤਾਂ ਪ੍ਰਭੂ ਰਾਮ ਜੀ ਦੇ ਕਹਿਣ ਦੇ ਮੁਤਾਬਕ ਕਿ ਗੱਡੀ ਦੇ ਮੂਹਰੇ, ਟਰਾਲੀ ਦੇ ਮੂਹਰੇ, ਟਰੈਕਟਰ ਟਰਾਲੀ ਦੇ ਮੂਹਰੇ ਲਾਈਟਾਂ ਵੀ ਕਾਫੀ ਜਿਹੜੀਆਂ ਹੈਵੀ ਲੱਗੀਆਂ ਸੀ, ਜਿਹਦੇ ਕਰਕੇ ਉਹਨੂੰ ਜੱਜਮੈਂਟ ਨਹੀਂ ਹੋਈ ਔਰ ਗੱਡੀ ਜਿਹੜੀ ਹੈ ਉਸ ਤੋਂ ਬਾਅਦ ਉਹ ਤੂੜੀ ਵਾਲੀ ਟਰਾਲੀ ਕਰਕੇ ਅਨਬੈਲੈਂਸ ਹੁੰਦੀ ਆ। ਦੇਖੋ ਤੂੜੀ ਜਿਹੜੀ ਹੈ ਉਹ ਵੀ ਤੁਸੀਂ ਦੇਖੋ ਕਿ ਕਿੰਨੀ ਇਕੱਠੀ ਹੋ ਕੇ ਇਹਦੇ ਨਾਲ ਹੀ ਆ ਗਈ ਇੱਧਰ।
ਦਰਖਤ ਫਸ ਗਿਆ ਦਾ ਥਾਂ ਮਾਰਿਆ।
ਜੀ ਜੀ ਔਰ ਉਹਨਾਂ ਦੇ ਡਰਾਈਵਰ ਦੀ ਅੱਖ ਵਿੱਚ ਵੀ ਤੂੜੀ ਪੈ ਜਾਂਦੀ, ਜਿਸ ਤੋਂ ਬਾਅਦ ਆਹ ਟਰੱਕ ਦੇਖਣ ਨੂੰ ਕੈਂਟਰ ਲੱਗਦਾ ਲੇਕਿਨ ਹੈ ਇਹ ਟਰੱਕ ਹੈ। ਤਾਂ ਇਹ ਆ ਕੇ ਸਿੱਧਾ ਇੱਥੇ ਅਲਟਰਾ ਟਰੱਕ ਹੈ, ਸਿੱਧਾ ਆ ਕੇ ਇੱਥੇ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਗੱਡੀ।
ਅਲਟਰਾ
ਤੁਸੀਂ ਦੇਖੋ ਗੱਡੀ ਦਾ ਅੱਗੇ ਪੂਰਾ Cabin ਜਿਹੜਾ ਆ ਅੱਗੇ ਨਸ਼ਟ ਹੋ ਗਿਆ, ਨੁਕਸਾਨ ਹੋ ਗਿਆ, ਟੋਟਲ ਲਾਸ ਹੋ ਗਿਆ।
ਟੋਟਲ ਟੋਟਲ ਲੈਸ ਹੋ ਗਿਆ।
ਤੁਸੀਂ ਉਸੇ ਕੰਪਨੀ 'ਚ ਕੰਮ ਕਰਦੇ ਹੋ ਜੀ?
ਨਹੀਂ, ਸਾਡੇ ਕੋਲ ਵੀ ਗੱਡੀ ਹੈ ਨਾਲ ਦੀ, ਇਹ ਇਹ ਨਾਲ ਦੀ ਸਾਡੇ ਪਿ- ਇਹ ਸਾਡੇ ਪਿੰਡ ਦੀ ਗੱਡੀ ਹੈ।
ਇਹੀ ਗੱਡੀ ਹੈ, ਹੁਣ ਸਮਾਨ ਲੈਣ ਆਏ ਹੋ? ਅੱਛਾ, ਸਮਾਨ ਹੁਣ ਇਹ 'ਚ ਲੈ ਕੇ ਜਾਓਗੇ, ਠੀਕ ਹੈ ਜੀ।
ਹਾਂ, ਇਹ ਪਲਟੀ ਕਰਕੇ ਲੋ ਤੇ ਲਿਆਵਾਂਗੇ ਅਸੀਂ, ਇਸੇ ਕਰਕੇ ਆਏ ਹਾਂ।
ਚਲੋ ਪ੍ਰਭੂ ਰਾਮ ਜੀ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਇਸ ਗੱਡੀ ਨੂੰ ਚਲਾ ਰਹੇ ਸੀ, ਕਿਉਂਕਿ ਪਹਿਲਾ ਸਵਾਲ ਇਹੀ ਆਉਂਦਾ ਕਿ ਕੀ ਡਰਾਈਵਰ ਠੀਕ ਠਾਕ ਹੈ, ਪਰ ਕੰਡੀਸ਼ਨ ਦੇਖੋ ਕਿੰਨੀ ਮਾੜੀ ਹੈ, ਕਿੰਨਾ ਕਿੰਨਾ ਨੁਕਸਾਨ ਹੋ ਗਿਆ, ਡੈਸ਼ਬੋਰਡ ਵੀ ਸਾਰਾ ਨੁਕਸਾਨਿਆ ਗਿਆ।
ਇਹ ਮੜ ਕੇ ਕੰਮ
ਔਰ ਵੱਡੀ ਚਿੰਤਾ ਦੀ ਗੱਲ ਇਹੀ ਹੋ ਜਾਂਦੀ ਜਦੋਂ ਇੱਦਾਂ ਦਾ ਕੋਈ ਨੁਕਸਾਨ ਹੁੰਦਾ ਹੈ, ਕੋਈ ਹਾਦਸਾ ਹੁੰਦਾ ਕਿ ਕਿ ਕੀ ਡਰਾਈਵਰ ਸੇਫ ਹੈ ਕਿ ਨਹੀਂ।
ਜਾਨੀ ਨੁਕਸਾਨ ਨਹੀਂ ਹੋਇਆ, ਬਚਾ ਰਹਿ ਗਿਆ ਤੇ ਬਹੁਤ ਵਧੀਆ।
ਤੁਸੀਂ ਦੇਖੋ ਪਰਲੇ ਪਾਸੇ ਕਲੀਂਡਰ ਸਾਈਡ ਜ਼ਿਆਦਾ ਨੁਕਸਾਨ ਹੈ, ਜੇ ਕੋਈ ਉੱਥੇ ਬੈਠਾ ਹੁੰਦਾ ਤਾਂ ਚਾਂਸਸ ਘੱਟ ਸੀ ਉਹ ਬਚਦਾ।
ਤੋਂ ਨਹੀਂ ਨਿਕਲਦਾ।
ਪਰ ਪ੍ਰਭੂ ਰਾਮ ਜੀ ਉਹ ਬੈਠੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਧਰ ਬੈਠੇ ਨੇ, ਕਾਫੀ ਪਰੇਸ਼ਾਨ ਨੇ। ਇੱਕ ਵਾਰੀ ਆਹ ਤੁਹਾਨੂੰ ਟਰਾਲੀ ਦੇ ਹਾਲਾਤ ਦਿਖਾ ਦਈਏ। ਜੀ ਜੀ ਟਰਾਲੀ ਦੇ ਹਾਲਾਤ ਤੁਹਾਨੂੰ ਦਿਖਾ ਦਈਏ। ਦੇਖੋ Overload ਹੈ ਔਰ ਅਸੀਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ ਕਿ ਐਦਾਂ ਜਦ ਟਰਾਲੀ ਇੰਨੀ ਲੋਡ ਕੀਤੀ ਜਾਂਦੀ ਹੈ ਤੂੜੀ ਨਾਲ, ਤਾਂ ਪਹਿਲਾਂ ਤਾਂ ਜੇ ਕਿਸੇ ਨੇ ਓਵਰਟੇਕ ਕਰਨਾ ਉਹਨੂੰ ਡੇਢ ਡੇਢ ਦੋ ਦੋ ਕਿਲੋਮੀਟਰ ਤੱਕ ਤਾਂ ਪਤਾ ਹੀ ਨਹੀਂ ਲੱਗਦਾ ਮੂਹਰੇ ਕੋਈ ਆ ਰਿਹਾ ਕਿ ਨਹੀਂ ਆ ਰਿਹਾ, ਕਿੱਦਾਂ ਓਵਰਟੇਕ ਕਰਨਾ, ਇਹ ਵੱਡੀ ਚਿੰਤਾ ਹੁੰਦੀ ਹੈ। ਪਰ ਹੁਣ ਜਦੋਂ ਨਾਲ ਦੀ ਨਾਲ ਵੀ ਕ੍ਰਾਸ ਕਰਨਾ ਕਿਸੇ ਨੇ ਆਹਮਣੇ ਸਾਹਮਣੇ ਆਉਣਾ, ਉਦੋਂ ਵੀ ਬੜੀ ਦਿੱਕਤ ਆਉਂਦੀ ਹੈ। ਉਹਦਾ ਕਾਰਨ ਇਹ ਹੈ ਉਹਦਾ ਕਾਰਨ ਇਹ ਹੈ ਕਿ ਸਪੇਸ ਹੀ ਨਹੀਂ ਬਚਦੀ, ਬੰਦੇ ਨੂੰ ਜੱਜਮੈਂਟ ਕਰਨ 'ਚ ਦਿੱਕਤ ਆਉਂਦੀ ਹੈ। ਤੁਸੀਂ ਆ ਦੇਖੋ ਟਰਾਲੀ ਵਿੱਚ ਕਿੱਥੇ ਤੱਕ ਦਿਖਾ ਦੇ ਮੜ ਜਾ, ਟਰਾਲੀ ਕਿੱਥੇ ਤੱਕ ਹੈ ਤੇ ਟਰਾਲੀ ਤੋਂ ਕਿੰਨਾ ਬਾਹਰ, ਟਰਾਲੀ ਤੋਂ ਕਿੰਨੀ ਬਾਹਰ ਹੈ ਤੂੜੀ। ਔਰ ਦੇਖੋ ਪੂਰਾ ਇੱਕ ਤਰ੍ਹਾਂ ਦਾ ਐਂ ਲੱਗਦਾ ਕਿ ਜਿਵੇਂ ਲੈਂਟਰ ਪਾ ਕੇ ਘਰੇ ਛੱਤਿਆ ਹੋਵੇ ਤਿੰਨ ਚਾਰ ਮਰਲੇ ਦਾ, ਤਾਂ ਸਾਹਮਣੇ ਜੱਜਮੈਂਟ ਕਿੱਦਾਂ ਹੋਣੀ ਹੈ।
ਔਰ ਜੋ ਅੰਦਾਜ਼ਾ ਲਗਾਇਆ ਜਾ ਰਿਹਾ, ਇਹੀ ਇਹੀ ਇੱਥੋਂ ਜੱਜਮੈਂਟ ਹੁੰਦੀ ਹੈ ਕਿ ਟਰੱਕ ਜਿਹੜਾ ਆ ਇੱਧਰਲੇ ਪਾਸੇ ਵੱਜਿਆ ਹੋਣਾ ਤੂੜੀ ਵਾਲੇ ਪਾਸੇ, ਤੇ ਉਹ ਅਨਬੈਲੈਂਸ ਹੋ ਕੇ ਜਿਹੜਾ ਆ ਦਰਖਤ ਦੇ ਨਾਲ ਟਕਰਾ ਜਾਂਦਾ। ਉਹ ਪਿੱਛੇ ਦੇਖੋ ਵੀ ਤੂੜੀ ਵਾਲੀ ਟਰਾਲੀ ਹੈ। ਤਾਂ ਜੇ ਹੁਣ ਸਾਹਮਣੇ ਕੋਈ ਗੱਡੀ ਸਪੀਡ 'ਚ ਆ ਰਹੀ ਹੈ, ਤੇਜ਼ ਆ ਰਹੀ ਹੈ, ਜੱਜਮੈਂਟ ਨਹੀਂ ਹੋਣੀ, ਕਿਉਂਕਿ ਟਰੈਕਟਰ ਨੂੰ ਇੱਕ ਸਾਈਡ ਤੇ ਕੀਤਾ, ਟਰੈਕਟਰ ਟਰਾਲੀ ਇੱਕ ਸਾਈਡ ਤੇ ਕੀਤੀ। ਜਦੋਂ ਇਹ ਗੱਭੇ ਆਣੀ ਹੈ, ਆਪਣੇ ਵੇ ਤੇ ਆਣੀ ਹੈ, ਖੂੰਜੇ ਤੇ ਨਹੀਂ ਤੁਰਦੀ ਇੱਦਾਂ ਗੱਡੀ। ਜਦੋਂ ਇੱਥੇ ਇੱਕ ਤੁਰਨੀ ਹੈ ਤਾਂ ਸਾਰੀ ਸੜਕ ਤਾਂ ਘੇਰ ਘੇਰ ਹੀ ਲੈਣੀ ਹੈ, ਪਰਲੇ ਟਰੈਕ ਵਾਲਿਆਂ ਲਈ ਕੀ ਬਚਿਆ? ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ, ਅਸੀਂ ਪਹਿਲਾਂ ਵੀ ਇਸ ਗੱਲ ਨੂੰ ਪੁੱਟ ਅਪ ਕਰ ਚੁੱਕੇ ਹਾਂ ਕਿ ਇਸ ਕੰਮ 'ਚ ਸੁਧਾਰ ਹੋਣਾ ਚਾਹੀਦਾ, ਕਿਉਂਕਿ ਇਹ ਨਜਾਇਜ਼ ਹੈ। ਸ਼ਰੇਆਮ ਜਿਹੜੇ ਟ੍ਰੈਫਿਕ ਰੂਲਸ ਨੇ ਉਹਨਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਜਦ ਇਹ ਪਾਸਿੰਗ ਹੀ ਨਹੀਂ ਹੈ ਤਾਂ ਇੱਦਾਂ ਕਿਉਂ, ਇੰਨੀ ਓਵਰਲੋਡਿੰਗ ਕਿਉਂ? ਦੇਖੋ ਕਿੰਨਾ ਡਿਫਰੈਂਸ ਹੈ, ਦੋ ਤਿੰਨ ਫੁੱਟ ਦਾ ਡਿਫਰੈਂਸ ਹੋਏਗਾ ਜੇ ਆਪਾਂ ਬ੍ਰੈਥ ਦੀ ਗੱਲ ਕਰੀਏ। ਜੇ ਆਪਾਂ ਇਹਦੀ ਬ੍ਰੈਥ ਲੈਂਥ ਤੁਸੀਂ ਦੇਖੋ ਕਿੰਨੀ ਜ਼ਿਆਦਾ, ਜੇ ਉਹਦੀ ਬ੍ਰੈਥ ਦੀ ਗੱਲ ਵੀ ਕਰੀਏ ਤਾਂ ਇੱਧਰਲੇ ਪਾਸੇ ਤਾਂ ਦੋ ਫੁੱਟ ਦੇ ਆਸ-ਪਾਸ ਬਾਹਰਲੇ ਪਾਸੇ ਕੱਢੀ ਹੋਏਗੀ, ਤਾਂ ਸੜਕ ਕਿੰਨੀ ਕਵਰ ਹੋ ਜਾਂਦੀ ਹੈ। ਹੁਣ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੋ ਟਰੱਕ ਦੇ ਚਾਲਕ ਨੇ ਪ੍ਰਭੂ ਰਾਮ ਜੀ, ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਲਿਓ। ਹੁਣ ਸਾਡੇ ਨਾਲ ਟਰੱਕ ਚਾਲਕ ਪ੍ਰਭੂ ਰਾਮ ਅੰਕਲ ਜੀ ਨਾਲ ਨੇ। ਅੰਕਲ, ਇਹ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਗੱਭੇ ਆ ਰਹੀ ਸੀ ਟਰਾਲੀ ਤੂੜੀ ਵਾਲੀ।
ਹੂੰ
ਇਹ ਨਾ ਇਹਨੇ ਲ- ਲਾਈਟਾਂ ਮਾਰੀਆਂ, ਨਾ ਡਿੱਪਰ ਮਾਰੀ ਇਹਨੇ, ਨਾ ਕੁਛ ਨਹੀਂ ਕੀ- ਕੀਤਾ ਇਹਨਾਂ ਨੇ। ਬਿਲਕੁਲ ਵਿਚਾਲੇ ਵਿਚਾਲੇ ਆ ਰਿਹਾ ਹੈ। ਨਾ ਪਿੱਛੇ ਦਿਖਿਆ ਵੀ ਪਿੱਛੇ ਦੇ ਵੀ ਤੂੜੀ ਵਾਲੀ ਟਰਾਲੀ ਹੈ ਕੀ ਹੈ, ਨਾ ਇਹਨੇ ਡਿੱਪਰ ਮਾਰੀ ਸਾਲੇ ਨੇ।
ਹੂੰ
ਅੱਛਾ, ਉਹ ਜਦੋਂ ਨੇੜੇ ਆ ਗਈ ਗੱਡੀ, ਉਦੋਂ ਇਹਨੇ ਆਹ ਝਾੜ ਖੜਾ ਸੀ, ਅ, ਝਾੜ ਕਰਕੇ ਨਾ ਟਰਾਲੀ ਇੱਧਰ ਨੂੰ ਹੋਰ ਘੁਮਾਤੀ ਹੈ।
ਅੱਛਾ।
ਉਹ ਜਦੋਂ ਕ- ਟਰਾਲੀ ਘੁਮਾਈ ਆ, ਮੇਰੇ ਵਾਲੀ ਨੂੰ ਜਾ ਕੇ ਵਿੱਚ ਵੱਜ ਗਈ ਤੇ ਉਧਰ ਆਊਟ ਆਫ ਕੰਟਰੋਲ ਹੋ ਗਈ ਗੱਡੀ, ਮੂੰਹ ਤੇ ਤੂੜਾ ਪੈ ਗਿਆ ਹੈ।
ਹੂੰ ਹੂੰ ਆ ਮੈਂ ਦੇਖਿਆ ਮੋਰੇ ਵੀ ਟੁੱਟ ਕਾਫੀ ਗੱਡੀ ਦਿਖ ਪਈ ਹੋਈ ਹੈ।
ਹਾਂਜੀ, ਅੱਖਾਂ 'ਚ ਤੂੜਾ ਪੈ ਗਿਆ, ਅੱਗੇ ਕੁਛ ਦਿਖਿਆ ਹੀ ਨਹੀਂ ਫਿਰ।
ਹੂੰ ਅੱਛਾ, ਕਿੰਨੇ ਕੁ ਵਜੇ ਦਾ ਵਾਕਿਆ ਜੀ ਇਹ?
ਪੰਜ ਕੁ ਵਜੇ ਦਾ ਜੀ ਸਵੇਰੇ।
ਹੂੰ ਤੁਹਾਡਾ ਮੈਂ ਦੇਖ ਪਾ ਰਿਹਾ ਕਿ Cabin ਸਾਰਾ ਟੁੱਟ ਗਿਆ, ਗੱਡੀ ਦਾ ਨੁਕਸਾਨ ਵਾਹਵਾ ਹੋ ਗਿਆ ਜੀ।
ਹੂੰ। ਸਾਰਾ ਨੁਕਸਾਨ ਹੋ ਗਿਆ ਜੀ ਹੁਣ ਕੀ।
ਹਾਂ,
ਹਾਂਜੀ ਹਾਂ, ਮੈਂ ਹਿਸਾਰ ਤੋਂ ਜਲੰਧਰ ਆ ਰਿਹਾ ਸੀ।
ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਜੀ? ਠੀਕ ਹੈ, ਤੇ ਫਿਰ ਆਹ ਰੂਟ ਕਿਉਂ ਚੂਜ਼ ਕੀਤਾ ਜੀ ਤੁਸੀਂ?
ਹੂੰ। ਇਹ ਰੂਟ ਆਪਣਾ ਪਿੰਡ ਪੈਂਦਾ ਹੈ ਜੀ।
ਰਸਤੇ 'ਚ ਪਿੰਡ ਪੈਂਦਾ।
ਹਾਂਜੀ।
ਤੇ ਗੱਡੀ ਲੋਡ ਸੀ ਕਿ ਤੁਹਾਡੀ ਖਾਲੀ ਸੀ?
ਲੋਡ ਹੈ ਜੀ, ਲੋਡ।
ਕੀ ਓਕੇ, ਮਾਲ ਡਿਲੀਵਰ ਕਰਨ ਜਾ ਰਹੇ ਸੀ?
ਹਾਂ, ਡਿਲੀਵਰੀ ਕਰਨ ਜਾ ਰਿਹਾ ਸੀ ਮੈਂ ਕੋ ਕਪੂਰ।
ਤੇ ਹੁਣ ਹੁਣ ਟਰੈਕਟਰ ਟਰਾਲੀ ਵਾਲਾ ਕਿੱਥੇ ਹੈ ਜੀ?
ਟਰੈਕਟਰ ਟਰਾਲੀ ਵਾਲਾ ਉੱਧਰ ਕਿਤੇ ਬੈਠਾ ਹੋਣਾ, ਪਤਾ ਨਹੀਂ ਚਲ ਗਿਆ ਕਿ।
ਤੇ ਤੁਹਾਡੇ ਤੁਹਾਡੇ ਜਿੱਦਾਂ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਤੁਹਾਡੇ ਸੱਟ ਚੋਟ?
ਹੂੰ। ਸੱਟ ਤਾਂ ਨਹੀਂ ਲੱਗੀ ਜੀ, ਥੋੜ੍ਹੀ ਬਹੁਤੀ ਲੱਗੀ ਆ, ਕੋਈ ਗੁੰਮ ਚੋਟਾਂ ਨੇ ਮਾੜੀ ਮੋਟੀਆਂ ਹੈਂ।
ਤੁਹਾਡੀ ਏਜ ਕਿੰਨੀ ਜੀ?
ਮੇਰੀ ਸੱਠ ਸਾਲ ਹੋ ਗਈ ਜੀ।
ਆਪਾਂ ਦੇਖ ਲਓ, ਇੱਕ ਦੇਖੋ ਵੈਸੇ ਅਠਵੰਜਾ ਸਾਲ ਦਾ ਬੰਦਾ ਰਿਟਾਇਰ ਹੋ ਜਾਂਦਾ, ਪਰ ਬਾਪੂ ਜੀ ਬਜ਼ੁਰਗ ਨੇ, ਘਰ ਦਾ ਪਰਵਰਿਸ਼ ਕਰਨ ਲਈ ਗੱਡੀ ਚਲਾਉਂਦੇ ਨੇ, ਪਰ ਇੱਦਾਂ ਦੇ ਹਾਦਸੇ ਵਾਪਰ ਜਾਂਦੇ, ਜੇ ਕੋਈ ਸਾਰ ਲੈਣ ਨਹੀਂ ਆਉਂਦਾ, ਇਨਸਾਫ ਨਹੀਂ ਹੁੰਦਾ, ਫਿਰ ਬੰਦਾ ਪਰੇਸ਼ਾਨ ਹੁੰਦਾ। ਤੁਸੀਂ ਦੇਖੋ ਟਰਾਲੀ ਨੇ ਕਿੰਨੀ ਜਗ੍ਹਾ ਹੱਲੇ ਵੀ ਘੇਰੀ ਹੋਈ ਆ, ਆਵਾਜਾਈ ਨੂੰ ਕਿੰਨੀ ਪਰੇਸ਼ਾਨੀ। ਅਸੀਂ ਪਹਿਲਾਂ ਹੀ ਵੀਡੀਓ ਕਰ ਚੁੱਕੇ ਹਾਂ ਕਿ ਜਦ ਐਦਾਂ ਤੂੜੀ ਜਿਹੜੀ Overload ਕੀਤੀ ਜਾਂਦੀ ਹੈ ਤਾਂ ਕਈ ਕਿਲੋਮੀਟਰਾਂ ਤੱਕ ਲੋਕਾਂ ਤੋਂ ਓਵਰਟੇਕ ਨਹੀਂ ਕੀਤਾ ਜਾਂਦਾ, ਮੂਹਰੇ ਜੱਜਮੈਂਟ ਨਹੀਂ ਹੁੰਦੀ। ਔਰ ਤੁਸੀਂ ਦੱਸ ਰਹੇ ਕਿ ਲਾਈਟਾਂ ਵੀ ਵਾਧੂ ਲਾਈਆਂ ਹੋਈਆਂ ਸੀ,
ਹਾਂ, ਲਾਈਟਾਂ ਵੀ ਜ਼ਿਆਦਾ ਲਾ ਰੱਖੀਆਂ ਨੇ, ਚਾਰ ਚਾਰ ਐਕਸਟਰਾ ਲਾਈਟਾਂ ਲਾ ਰੱਖੀਆਂ ਨੇ।
ਉਹ ਫਿਰ ਤੁਹਾਡੀ ਅੱਖ 'ਚੋਂ ਵੀ ਪਈ ਹੋਣੀ ਆ।
ਹੈ ਉਹ ਸਿੱਧੀ ਸਾਰੀਆਂ ਜਲਾ ਦਿੰਦੇ ਨੇ ਜਦੋਂ ਅੱਗੋਂ ਆਉਂਦਾ ਕੋਈ, ਸਾਰੀਆਂ ਲਾਈਟਾਂ ਛੱਡ ਦਿੰਦੇ ਨੇ।
ਹੂੰ ਫਿਰ ਡਿਸਟਰੈਕਸ਼ਨ ਤਾਂ ਹੁੰਦੀ, ਬੰਦੇ ਨੂੰ ਨਹੀਂ ਪਤਾ ਲੱਗਦਾ ਜਾਂ
ਹੂੰ ਉਹ ਤਾਂ ਗੱਡਾ ਅਗਲਾ ਤਾਂ ਮਤਲਬ ਟਰੱਕ ਦੇ ਮਾਇਨੇ 'ਚ ਆਉਂਦਾ ਵੀ ਉਹਦਾ ਉਹਦਾ ਬੈਲੈਂਸ ਬਣਾ ਕੇ ਆਉਂਦਾ ਦੂਰੋਂ, ਕੀ ਪਤਾ ਪਿੱਛੇ ਵੀ ਟਰਾਲੀ ਤੂੜੇ ਵਾਲੀ ਹੈ ਕੀ ਹੈ।
ਹੂੰ ਹੁਣ ਆਹ ਤਾਂ ਡੇਢੀ ਆ ਗੱਡੀ, ਡੇਢੀ ਜਗ੍ਹਾ ਘੇਰੀ ਹੋਈ ਨਾ, ਦੂਜੇ ਟਰੈਕ 'ਚ ਵੀ ਖੜੀ ਆ।
ਹਾਂਜੀ, ਜਿਹੜੀ ਫਿਰ ਇੱਧਰ ਆਹ ਦਰਖਤ ਖੜਾ ਸੀ, ਇਹ ਦਰਖਤ ਕਰਕੇ ਸਾਲਿਆਂ ਨੇ ਹੋਰ ਘੁਮਾਤੀ।
ਹੂੰ
ਰੋਡ ਤਾਂ ਚਾਰ ਕੁ ਫੁੱਟੇ ਛੱਡਦੇ ਨੇ ਇਹ।
ਇੱਕ ਇੱਕ ਮਿੰਟ ਜੀ।
ਇਹ ਨਾ ਜਦੋਂ ਗੱਡੀ ਇਧਰੋਂ ਆ ਰਹੀ ਸੀ, ਇਹ ਇਧਰੋਂ ਜਾ ਰਿਹਾ ਸੀਗਾ।
ਹੂੰ ਹੂੰ
ਆ ਜਿਹੜਾ ਦਰਖਤ ਜਾ ਖੜਿਆ, ਇਹਨੂੰ ਬਚਾਉਣ ਵਾਸਤੇ ਟਰਾਲੀ ਵਾਲੇ ਨੇ ਤੇ ਇਹਨੂੰ ਨਾ ਆਪਣੇ ਲਾਈਟਾਂ ਲਾ ਰੱਖੀਆਂ ਫੁੱਲ,
ਹੂੰ
ਚਾਰ ਲਾਈਟਾਂ ਲਾ ਰੱਖੀਆਂ ਇਹਨੂੰ।
ਜੀ
ਚਾਰ ਲਾਈਟਾਂ ਦੇ ਵਿੱਚ ਇਹਨੇ ਲਾਈਟਾਂ ਬੰਦ ਨਹੀਂ ਕਰੀ, ਯਾਨੀ ਕਿ ਆਪਦਾ ਵਹੀਕਲ ਇਹਨੂੰ ਦਿਖਾਇਆ ਨਹੀਂ ਵੀ ਕਿੰਨਾ ਕੁ ਚੌੜਾ ਲੰਮਾ ਹੈ।
ਜੀ ਜੀ ਜੀ
ਹੁਣ ਜਿਹੜੀ ਅੱਗੋਂ ਗੱਡੀ ਆਉਂਦੀ ਆ, ਉਹ ਤਾਂ ਇਹੀ ਸੋਚ ਕੇ ਆਉਂਦੀ ਹੈ ਵੀ ਵੱਧ ਤੋਂ ਵੱਧ ਟਰੱਕ ਹੋਊਗਾ, ਔਰ ਇਹ ਟਰੱਕ ਦਾ ਵੀ ਦਸ ਗੁਣਾ ਵੱਡਾ ਜੁਗਾੜ ਹੈ।
ਹਾਂ ਹੂੰ ਹੂੰ
ਇਹ ਗੱਡੀ ਇਹਦੇ ਵਿੱਚ ਵੱਜੀ, ਗੱਡੀ ਵੱਜੀ, ਇਹਦੀ ਤਾਕੀ ਦੇ ਵਿੱਚ ਦੀ ਤੂੜਾ ਪੈ ਗਿਆ, ਡਰਾਈਵਰ ਦੀ ਅੱਖਾਂ 'ਚ ਤੂੜਾ ਪੈ ਗਿਆ।
ਹੂੰ ਉਹੀ ਤਾਂ ਇਹਨਾਂ ਦੀ ਗੱਲ ਤੋਂ ਨਾ ਲੌਜੀਕ ਆਪਾਂ ਸਮਝੇ। ਫੋਨ ਵੱਜ ਰਿਹਾ ਤੁਹਾਡਾ।
ਹਾਂ,
ਆਹ ਦੇਖੋ, ਜਿਵੇਂ ਇਹ ਸਮਝਾਉਣਾ ਚਾਹੁੰਦੇ ਪ੍ਰਭੂ ਰਾਮ ਜੀ ਵੀ, ਅੰਕਲ ਹੁਣੀ ਵੀ। ਆਹ ਦੇਖੋ ਇੱਧਰ ਰੁੱਖ ਨੇ, ਤੇ ਜਦੋਂ ਗੱਡੀ ਇੰਨੀ ਲੋਡ ਹੈ, ਇੰਨੀ ਹਾਈਟ ਤੇ ਆ, ਸਾਰੇ ਆਲੇ ਦੁਆਲੇ ਰੋਡ ਘੇਰਿਆ ਹੋਇਆ, ਜਦੋਂ ਇੱਧਰਲੇ ਪਾਸੇ ਕੋਈ ਟਾਹਣੀ ਆ ਜਾਂਦੀ ਹੈ ਤਾਂ ਫਿਰ ਡੈਫੀਨੇਟਲੀ ਡਰਾਈਵਰ ਜਿਹੜਾ ਮਾੜਿਆ ਕੱਟ ਤਾਂ ਮਾਰੂਗਾ, ਪਰ ਉਹ ਕੱਟ ਕਿਸੇ ਹੋਰ ਤੇ ਬਹੁਤ ਭਾਰੂ ਪੈ ਜਾਂਦਾ। ਹੁਣ ਪ੍ਰਭੂ ਰਾਮ ਜੀ ਤਾਂ ਬੈਠੇ ਆ, ਮੈਨੂੰ ਤਾਂ ਉਹੀ ਲੱਗ ਰਿਹਾ ਕਿ ਉੱਪਰ ਉਹ ਪ੍ਰਭੂ ਜੀ ਬੈਠੇ ਆ, ਥੱਲੇ ਲੋਕ ਮਰਜ਼ੀ ਕਰੀ ਜਾਂਦੇ ਆ। ਇੱਧਰ ਇਹਨਾਂ ਨੂੰ ਤੰਗ ਕਰਕੇ ਕੋਈ ਪਤਾ ਨਹੀਂ ਕਿੱਧਰ ਆ, ਤੇ ਨੁਕਸਾਨ ਦੇਖੋ ਕਿੱਡਾ ਵੱਡਾ ਹੋ ਗਿਆ। ਇਹ ਭਰਪਾਈ ਕੌਣ ਕਰੂਗਾ, ਇਹ ਵੱਡਾ ਸਵਾਲ ਹੈ। ਇਹੀ ਚਿੰਤਾ ਤੁਹਾਡੀ?
ਇਹ ਹੈ ਜੀ, ਮੈਂ ਇਹ ਕੌਣ ਭਰਪਾਈ ਕਰੂਗਾ?
ਚਲੋ ਰੱਬ ਦਾ ਇੰਨਾ ਸ਼ੁਕਰ ਤੁਹਾਡੀ ਜਾਨ ਬਚ ਗਈ, ਨਹੀਂ ਤਾਂ ਗੱਡੀ ਤੇ ਜੋ ਹਾਲਾਤ ਆ ਕੁਝ ਵੀ ਹੋ ਸਕਦਾ ਸੀ।
ਕੁਝ ਵੀ ਹੋ ਸਕਦਾ ਸੀ,
ਵੱਡੀ ਗੱਲ ਇਹ ਹੈ ਕਿ ਤੁਸੀਂ ਠੀਕ ਹੋ, ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਉਹਦੀ ਭਰਪਾਈ ਤਾਂ ਹੋ ਹੀ ਨਹੀਂ ਸਕਦੀ।
ਨਹੀਂ ਨਹੀਂ ਹੋ ਸਕਦੀ ਸੀ ਭਰਪਾਈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਵੀ ਸਾਨੂੰ ਨਿਆਂ ਦੇ ਦਿੱਤਾ ਜਾਵੇ ਬਸ,
ਵੀ ਇਹ ਜਿਹੇ ਜਿਹੜੇ ਤੂੜੇ
ਠੀਕ ਹੈ ਜੀ,
ਵੀ ਸਾਡੇ ਜੋ ਭਰਪਾਈ ਹੈ ਸਾਡੀ ਪੂਰੀ ਕੀਤੀ ਜਾਵੇ।
ਵਾਲੇ ਨੇ, ਵੀ ਜਿਹੜੇ ਆ ਤੂੜੇ ਵਾਲੇ ਜੁਗਾੜ ਨੇ, ਇਹ ਤੂੜੇ ਵਾਲੇ ਜੁਗਾੜ ਬੰਦ ਕਰੇ ਜਾਣੇ ਚਾਹੀਦੇ ਆ।
ਹੂੰ ਬਿਲਕੁਲ ਬਿਲਕੁਲ ਜਾਇਜ਼ ਗੱਲ ਹੈ
ਇਹ ਪਤਾ ਨਹੀਂ ਰਾਤ ਰਾਤ ਕਿੰਨਿਆਂ ਕੁ ਨੂੰ ਮਾਰਦੇ ਨੇ, ਕਿੰਨੇ ਕੁ ਸਾਧਨ ਪਲਟਦੇ ਨੇ।
ਜੀ। ਜੀ ਚਲੋ ਜੀ।
ਇਹਦਾ ਜਮੀ ਨਜਾਇਜ਼ ਹੈ।
ਤੇ ਬਹੁਤ ਪੁਲਿਸ ਪੁਲਿਸ ਆ ਗਈ ਜੀ?
ਬਹੁਤ ਵਾਰ ਦਿੱਤਾ ਕਰਾਤੀ ਆ ਤੂੜੇ ਵਾਲਿਆਂ ਨੂੰ।
ਪੁਲਿਸ ਇਨਫੋਰਮ ਕਰਤਾ?
ਹਾਂ, ਕਰਿਆ ਸੀ ਮੈਂ ਇੱਕ ਸੌ ਬਾਰਾਂ ਵਾਲਾ, ਮੈਂ ਉਸੇ ਟਾਈਮ ਬੁਲਾ ਲਿਆ ਸੀ।
ਫਿਰ ਤੁਹਾਡੇ ਬਿਆਨ ਲੈ ਗਏ ਜੀ?
ਹਾਂਜੀ, ਲੈ ਗਏ ਸੀ।
ਚਲੋ rahon ਪੁਲਿਸ ਆਈ ਹੋਣੀ, rahon ਥਾਣੇ ਦੀ।
ਹਾਂ, ਰਾਓ ਪੁਲਿਸ ਆਈ ਸੀਗੀ।
ਚਲੋ ਠੀਕ
ਮੈਂ ਇਹ ਟਰੈਕਟਰ ਵਾਲਾ ਭੱਜਣ ਲੱਗਾ ਸੀ, ਟਰੈਕਟਰ ਹੈ, ਮੈਂ ਪੁਲਿਸ ਬੁਲਾ ਲਈ, ਪੁਲਿਸ ਵਾਲਿਆਂ ਨੇ ਆ ਕੇ ਰੋਕਿਆ ਇਹਨੂੰ, ਨਹੀਂ ਤਾਂ ਭੱਜ ਜਾਣਾ ਸੀ ਇਹਨੇ।
ਠੀਕ ਹੈ ਠੀਕ ਹੈ ਚਲੋ। ਨਹੀਂ, ਤੁਸੀਂ ਸੁਣਿਆ ਕਿ ਟਰੱਕ ਚਾਲਕ ਨੇ ਆਪਣੀ ਜਿਹੜੀ ਪੀੜ ਹੈ ਉਹ ਸਾਡੇ ਨਾਲ ਸਾਂਝੀ ਕੀਤੀ ਹੈ।
ਪਰ ਸਵਾਲ ਇਹੀ ਹੈ ਕਿ ਪੰਜ ਵਜੇ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਦੇਖੋ ਸੜਕ ਤੇ ਤੂੜੀ ਤੂੜੀ ਹੋਈ ਹੋਈ ਹੈ ਔਰ ਹੱਲੇ ਇੱਕ ਪਾਸਿਓਂ ਮਾੜਾ ਜਿਹਾ ਖੂਨ ਜਿਹਾ ਹੀ ਲਿਆ ਤਾਂ ਦੇਖੋ ਸੜਕ ਕਿੰਨੀ ਘੇਰ ਹੋਈ ਹੈ ਔਰ ਟ੍ਰੈਫਿਕ ਨੂੰ ਜਿਹੜੀ ਹੈ ਬਹੁਤ ਵਿਘਨ ਪੈ ਰਿਹਾ, ਆਵਾਜਾਈ ਨੂੰ ਬਹੁਤ ਵਿਘਨ ਪੈ ਰਿਹਾ, ਟ੍ਰੈਫਿਕ ਨਿਰਵਿਘਨ ਨਹੀਂ ਚੱਲ ਰਿਹਾ। ਤੇ ਜੇ ਖੜੀ ਦੇ ਇਹ ਹਾਲਾਤ ਹੈ, ਜਦੋਂ ਚੱਲਦੀ ਹੋਵੇਗੀ ਉਦੋਂ ਤਾਂ ਘੁੰਮਦੀ ਹੈ ਗੱਡੀ ਇੱਧਰ ਉੱਧਰ ਨੂੰ, ਕਿੰਨੀ ਲੋਕਾਂ ਨੂੰ ਤਕਲੀਫ ਆਉਂਦੀ ਹੋਵੇਗੀ। ਤਾਂ ਰਸਤਾ ਕਲੀਅਰ ਕਿਹਨੇ ਕਰਾਉਣਾ? ਪ੍ਰਸ਼ਾਸਨ ਅੱਗੇ ਇਹ ਵੀ ਬੇਨਤੀ ਹੈ, ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਹੈ, ਟ੍ਰੈਫਿਕ ਪੁਲਿਸ ਅੱਗੇ ਬੇਨਤੀ ਹੈ ਕਿ ਘੱਟੋ ਘੱਟ ਟਰਾਲੀ ਨੂੰ ਇੱਕ ਸਾਈਡ ਤੇ ਕਰਾਇਆ ਜਾਵੇ, ਤੂੜੀ ਸਾਫ਼ ਕਰਾਈ ਜਾਵੇ ਇੱਥੋਂ ਸੜਕ ਤੋਂ, ਤਾਂ ਜੋ ਜਿਹੜਾ ਟ੍ਰੈਫਿਕ ਹੈ, ਆਵਾਜਾਈ, ਉਹਨੂੰ ਵਿਘਨ ਨਾ ਹੋਵੇ, ਨਿਰਵਿਘਨ ਟ੍ਰੈਫਿਕ ਚੱਲਦਾ ਰਹੇ। ਇਹਨੂੰ ਰੈਪ ਅਪ ਕਰੀਏ ਉਸ ਤੋਂ ਪਹਿਲਾਂ ਗੱਲ ਤੁਹਾਡੇ ਤੱਕ ਜ਼ਰੂਰ ਦੱਸਣੀ ਚਾਹਾਂਗੇ ਕਿ ਟਰੱਕ ਚਾਲਕ ਨਾਲ ਗੱਲਬਾਤ ਹੋ ਗਈ ਸੀ, ਲੇਕਿਨ ਟਰੈਕਟਰ ਟਰਾਲੀ ਦਾ ਜਿਹੜਾ ਚਾਲਕ ਹੈ, ਡਰਾਈਵਰ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਤਕਰੀਬਨ ਅੱਧਾ ਪੌਣਾ ਘੰਟਾ ਸਾਨੂੰ ਇੱਥੇ ਹੋ ਗਿਆ, ਲੇਕਿਨ ਕਿਸੇ ਨਾਲ ਕੋਈ ਸੰਪਰਕ ਨਹੀਂ ਹੋ ਪਾ ਰਿਹਾ, ਇੱਥੇ ਕੋਈ ਵੀ ਮੌਜੂਦ ਨਹੀਂ ਹੈਗਾ। ਜੇਕਰ ਉਹ ਆਪਣਾ ਕੋਈ ਸਪਸ਼ਟੀਕਰਨ ਦੇਣਾ ਚਾਹੁੰਦੇ ਤਾਂ ਜ਼ਰੂਰ ਸਾਡੇ ਚੈਨਲ ਤੇ ਆ ਕੇ ਆਪਣਾ ਪੱਖ ਰੱਖ ਸਕਦੇ ਆ। ਬਣੇ ਰਹਿਣਾ ਵੀ ਬੱਤੀ ਨਵਾਂ ਚੈਨਲ ਪਿਛੋੜ ਵੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।